ਮੈਂ ਦਿਲੋਂ ਧੰਨਵਾਦੀ ਹਾਂ ਹਲਕਾ ਨਾਭਾ ਦੇ ਕਾਂਗਰਸ ਪਾਰਟੀ ਦੇ ਛੋਟੇ ਤੋਂ ਵੱਡੇ ਵਰਕਰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਔਰ ਸਰਕਾਰ ਦੇ ਡਰਾਬਿਆਂ ਦੇ ਬਾਵਜੂਦ ਉਹਨਾਂ ਦਾ ਸਾਹਮਣਾ ਕਰਦੇ ਹੋਏ ਕਿੰਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਮਨਰੇਗਾ ਜੋ ਕਾਲਾ ਕਾਨੂੰਨ ਹੈ ਲਿਆਂਦਾ ਮੋਦੀ ਸਰਕਾਰ ਨੇ, ਉਹਦੇ ਖਿਲਾਫ ਕਾਂਗਰਸ ਪਾਰਟੀ ਅੱਜ ਉਸ ਕਾਲੇ ਕਾਨੂੰਨ ਨੂੰ ਵਾਪਸ ਕਰਾਉਣ ਵਾਸਤੇ ਰੈਲੀ ਕੀਤੀ ਗਈ ਸੀ। ਔਰ ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਪਹੁੰਚ ਕੇ ਉਸ ਰੈਲੀ ਨੂੰ ਕਾਮਯਾਬ ਕੀਤਾ ਔਰ ਗਰੀਬ ਮਜ਼ਦੂਰਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ। ਔਰ ਨਾਲ ਦੀ ਨਾਲ ਹੀ ਮੈਂ ਸਾਰੇ ਕਾਂਗਰਸ ਪਾਰਟੀ ਦੇ ਲੀਡਰਾਂ ਦਾ ਔਰ ਹਾਈ ਕਮਾਂਡ ਦਾ, ਬਘੇਲ ਸਾਹਿਬ ਦਾ ਸਾਹਿਬ ਦਾ ਔਰ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਦਾ, ਪ੍ਰਧਾਨ ਜੀ ਦਾ ਔਰ ਜਿੰਨੇ ਵੀ ਲੀਡਰ ਸਾਹਿਬਾਨ ਆਏ ਸੀ, ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਹੀ ਸਮੇਂ ਤੇ ਆ ਕੇ ਲੋਕਾਂ ਨੂੰ ਇਸ ਨਰੇਗਾ ਸਕੀਮ ਤੋਂ ਜੋ ਕਾਲਾ ਕਾਨੂੰਨ ਹੈ ਉਹਦੇ ਬਾਰੇ ਜਾਣੂ ਕਰਵਾਇਆ। ਔਰ ਖਾਸ ਕਰਕੇ ਜਿਹੜੇ ਪਿੰਡਾਂ ਚੋਂ ਨਿਕਲ ਕੇ ਲੋਕ, ਮੇਰੀਆਂ ਭੈਣਾਂ, ਮਾਵਾਂ, ਬਜ਼ੁਰਗ ਸਾਰੇ ਆਏ ਨੇ, ਉਹਨਾਂ ਦਾ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ। ਦੇਖੋ, ਗੱਲ ਇਹ ਹੈ ਮਾਨ ਸਾਹਿਬ, ਗੱਲ ਤਾਂ ਮੈਨੂੰ ਤਾਂ ਆਸ ਸੀ ਕਿ ਪੰਜਾਬ ਸਰਕਾਰ ਨੂੰ ਸਾਡੀ ਮਦਦ ਕਰਨੀ ਚਾਹੀਦੀ ਸੀ, ਕਿਉਂਕਿ ਇਹ ਜਿਹੜਾ ਗਰੀਬਾਂ ਦਾ ਮਸਲਾ ਹੈ, ਜਿਹੜਾ ਕਾਲਾ ਕਾਨੂੰਨ ਨੂੰ ਵਾਪਸ ਕਰਾਉਣ ਦਾ, ਨਾ ਕਿ ਕੋਈ ਕੱਲ੍ਹ ਵੋਟਾਂ ਦਾ ਪੈਣੀਆਂ ਸੀ, ਨਾ ਕੋਈ ਅਜੇ ਇਲੈਕਸ਼ਨ ਹੈ। ਇਹ ਕਾਂਗਰਸ ਪਾਰਟੀ ਨੇ ਪੂਰੇ ਦੇਸ਼ 'ਚ ਕਾਲੇ ਕਾਨੂੰਨ ਦੇ ਖਿਲਾਫ ਗਰੀਬਾਂ ਦੇ ਹੱਕ 'ਚ ਰੈਲੀ ਕੀਤੀ ਹੈ। ਔਰ ਮੈਨੂੰ ਪਤਾ ਲੱਗਿਆ ਕਿ ਜਿਹੜੇ ਲੋਕ ਬੱਸਾਂ 'ਚ ਬੈਠ ਕੇ ਆਏ ਸੀਗੇ ਔਰ ਬੱਸਾਂ ਵਾਲਿਆਂ ਦੇ ਚਲਾਨ ਕੀਤੇ ਗਏ ਨੇ, ਇਹ ਮੰਦਭਾਗੀ ਗੱਲ ਹੋਈ ਹੈ, ਇਹ ਨਹੀਂ ਸੀ ਹੋਣਾ ਚਾਹੀਦਾ।